ਤਾਂ ਸਾਡੇ Conductor ਸਾਹਿਬ ਜੀ ਆਪਣੀ ਡਿਊਟੀ ਪੂਰੀ ਕਰਕੇ ਤੇ ਬੱਸ ਸਟੈਂਡ ਬੱਸ 'ਚ ਉੱਪਰ ਪਏ ਸੀਗੇ। ਚੋਰ ਆਉਂਦੇ ਆ, ਕਿਉਂਕਿ ਉਰੇ ਕੋਈ ਸਿਕਿਉਰਿਟੀ ਨਹੀਂ ਹੈ, ਉਹ ਆ ਕੇ ਬੱਸ ਦੇ ਉੱਪਰ ਚੜੇ ਆਰਾਮ ਨਾਲ, ਉਹ Conductor ਦੇ ਉੱਪਰ ਸਪਰੇਅ ਕੀਤੀ ਜੀ ਉਹਨਾਂ ਨੇ।
ਅੱਛਾ,
ਸਪਰੇਅ ਕਰਨ ਉਪਰੰਤ ਉਹਨਾਂ ਨੇ ਉਹ Conductor ਦਾ ਬਕਸਾ ਚੱਕਿਆ, ਬੈਗ ਚੱਕ ਲਿਆ ਸੀ, ਬੈਗ ਦੇ ਵਿੱਚ ਬਕਸਾ ਸੀ ਬਕਾਇਦਾ, ਉਸਦੀ ਮਸ਼ੀਨ ਸੀ, ਨਾਲ ਹੀ ਕੈਸ਼ ਤੇ ਨਾਲ ਹੀ ਇੱਕ ਮੋਬਾਈਲ ਸੀਗਾ ਜੀ Conductor ਦਾ, ਉਹ ਲੈ ਕੇ ਚਲੇ ਗਏ। ਚੋਰਾਂ ਦੇ ਇੰਨੇ ਬੇਖੌਫ ਹੋ ਰਹੇ ਨੇ ਜੋ ਆਪਣਾ ਆਉਂਦੇ ਆ, ਚੋਰੀ ਕਰਦੇ ਆ। ਇਸ ਤੋਂ ਪਹਿਲਾਂ ਵੀ ਅਸੀਂ ਇੱਕ ਵਾਰਾਂ ਛੱਬੀ ਤਿੰਨ ਦੋ ਹਜ਼ਾਰ ਚੌਵੀ ਨੂੰ ਬੱਸ ਸਟੈਂਡ ਬੰਦ ਕੀਤਾ ਸੀ। ਪਹਿਲਾਂ ਸਾਡੀਆਂ ਗੱਡੀਆਂ ਦੀਆਂ ਬੈਟਰੀਆਂ ਚੋਰੀ ਹੋਈਆਂ ਸੀ।
ਪਹਿਲਾਂ ਵੀ ਇਹ ਕੰਮ ਹੋ ਗਿਆ?
ਪਹਿਲਾਂ ਸਾਨੂੰ ਐਸਡੀਐਮ ਮੈਡਮ ਵੱਲੋਂ ਲਿਖ ਕੇ ਦਿੱਤਾ ਗਿਆ ਸੀ ਵੀ ਅਸੀਂ ਚੌਕੀਦਾਰ ਜਾਂ ਸਿਕਿਉਰਿਟੀ ਤੁਹਾਨੂੰ ਮੁਹੱਈਆ ਕਰਾਵਾਂਗੇ, ਬੱਸ ਸਟੈਂਡ ਦੀ ਚਾਰ ਦੀਵਾਰੀ ਕਰਾਂਗੇ ਤੇ ਗੇਟ ਲਾਵਾਂਗੇ, ਜਦ ਕਿ ਅੱਜ ਤੱਕ ਕੋਈ ਇਹੋ ਜਿਹਾ ਮਸਲਾ ਨਹੀਂ ਜੀ ਉਹਨਾਂ ਨੇ।
Malerkotla ਬੱਸ ਸਟੈਂਡ ਤਾਂ ਆਪਾਂ ਕਹਿ ਹੀ ਨਹੀਂ ਸਕਦੇ ਜੀ ਇਹਨੂੰ, ਕਿਉਂਕਿ ਉਰੇ ਬੈਠ ਕੇ ਬੰਦਾ ਰੋਟੀ ਨਹੀਂ ਖਾ ਸਕਦਾ ਜੀ।
ਨੰਬਰ ਇੱਕ ਤੇ ਇੱਥੇ ਕੋਈ ਸਿਕਿਉਰਿਟੀ ਗਾਰਡ ਨਹੀਂ, ਨੰਬਰ ਦੋ ਤੇ ਕੋਈ ਸੀਸੀਟੀਵੀ ਕੈਮਰਾ ਨਹੀਂ ਹੈਗਾ, ਤੇ ਨੰਬਰ ਤਿੰਨ ਤੇ ਵੀ ਹੋਰ ਵੀ ਬਹੁਤ ਕਮੀਆਂ ਨੇ।
Main gate?
High main gate ਨਹੀਂ ਹੈਗਾ।
ਤਾਂ ਸਤਿ ਸ਼੍ਰੀ ਅਕਾਲ ਜੀ, punjabi lok channel ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਜੀਤ ਸਿੰਘ ਸੰਗਾਲਾ। Malerkotla ਦੇ ਬੱਸ ਸਟੈਂਡ ਦੇ ਵਿੱਚ ਖੜੇ ਹਾਂ। ਪਿਛਲੇ ਅ, ਲਗਾਤਾਰ ਇੱਕ ਡੇਢ ਮਹੀਨੇ ਤੋਂ ਲੈ ਕੇ Malerkotla ਪੂਰੀ ਚਰਚਾਵਾਂ ਦੇ ਵਿੱਚ ਹੈ ਕਿ Malerkotla ਲਗਾਤਾਰ ਚੋਰੀਆਂ ਹੋ ਰਹੀਆਂ ਨੇ। ਪਿਛਲੇ ਦਿਨੀ ਬ- ਬੱਸ ਸਟੈਂਡ ਦੇ ਸਾਹਮਣੇ ਦੁਕਾਨ ਹੈ, ਇੱਥੇ ਚੋਰੀ ਹੋਈ ਸੀਗੀ। ਉਸੇ ਰਾਤ ਸ਼ਹਿਰ ਵਿੱਚ ਸੇਲ ਜਗ੍ਹਾ ਤੇ ਚੋਰੀ ਹੋਈਆਂ ਸੀ। ਰਾਤ ਜਿਹੜਾ ਕਿ ਬੱਸ ਸਟੈਂਡ ਦੇ ਵਿੱਚ PRTC ਸਰਕਾਰੀ ਬੱਸ ਨੂੰ ਸਾਹ ਲੱਗੀ ਹੈ। ਸੋ Conductor, Driver ਵੀਰ ਮੌਜੂਦ ਨੇ, ਜਾਣਾਂਗੇ ਵੀ ਕੀ ਮਾਮਲਾ, ਕੀ ਗੱਲ। ਬਾਈ, ਕੀ ਨਾਮ ਹੈ ਤੁਹਾਡਾ?
ਸਰ, ਮੇਰਾ ਨਾਮ ਹੈ Ramandeep Singh, conductor P R T C Sangrur depot ਜੀ।
Sangrur depot.
ਹਾਂਜੀ ਹਾਂਜੀ।
ਅੱਛਾ, ਕੀ ਰਾਤ ਕੀ ਵਾਕਿਆ ਹੋਇਆ, ਦੱਸੋ ਸ਼ਾਰਟ।
ਸਰ, ਰਾਤ ਸਾਡੇ Conductor ਸਾਹਿਬ ਜੀ ਆਪਣੀ ਡਿਊਟੀ ਪੂਰੀ ਕਰਕੇ ਤੇ ਬੱਸ ਸਟੈਂਡ ਬੱਸ 'ਚ ਉੱਪਰ ਪਏ ਸੀਗੇ, ਕਿਉਂਕਿ ਇਸ ਬੱਸ ਸਟੈਂਡ 'ਚ ਨਾ ਤਾਂ ਕੋਈ Conductor ਡਰਾਈਵਰਾਂ ਲਈ ਕੋਈ ਆਰਾਮ ਘਰ ਬਣਿਆ ਜੀ, ਨਾ ਹੀ ਕੋਈ ਪੱਖਾ ਲੱਗਿਆ ਹੋਇਆ। Conductor ਜਾਂ Driver ਜੋ ਆਪਣੀ ਡਿਊਟੀ ਖਤਮ ਕਰਦੇ ਦੋ ਚਾਰ ਘੰਟੇ ਸੋਣਾ ਹੁੰਦਾ, ਉਹ ਬੱਸ ਦੇ ਵਿੱਚ ਜਾਂ ਬੱਸ ਦੇ ਉੱਪਰ ਹੀ ਸੌਂਦੇ ਆ ਜੀ।
ਠੀਕ ਹੈ।
ਤੇ ਨਾ ਹੀ ਇੱਥੇ ਕੋਈ ਸਰ ਕੋਈ ਆਪਣੇ ਸਿਕਿਉਰਿਟੀ ਗਾਰਡ ਰੱਖਿਆ ਹੋਇਆ ਜੀ ਬੱਸ ਸਟੈਂਡ 'ਚ, ਨਾ ਹੀ ਬੱਸ ਸਟੈਂਡ ਦੀ
ਬੱਸ Driver Conductor ਲਈ ਕਮਰਾ ਨਹੀਂ ਬਣਿਆ?
ਨਹੀਂ ਨਹੀਂ ਸਰ, ਕੋਈ ਕਮਰਾ ਨਹੀਂ, ਨਾ Driver ਆ ਕੰਡਕਟਰਾਂ ਲਈ, ਨਾ ਕਿਸੇ ਸਵਾਰੀ ਲਈ ਕੋਈ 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 ਪ੍ਰਬੰਧ ਨਹੀਂ ਸਰ ਇੱਥੇ ਬੈਠਣ ਲਈ, ਤੇ ਨਾ ਹੀ ਇਸ ਬੱਸ ਸਟੈਂਡ ਦਾ ਕੋਈ ਕੈਮਰਿਆਂ ਦਾ ਪ੍ਰਬੰਧ ਹੈ ਜੀ, ਤੇ ਨਾ ਹੀ ਇੱਥੇ ਕੋਈ ਸਿਕਿਉਰਿਟੀ ਗਾਰਡ ਆ ਪ੍ਰਸ਼ਾਸਨ ਵੱਲੋਂ।
ਠੀਕ ਹੈ।
ਬਕਾਇਦਾ ਅਸੀਂ ਪ੍ਰਸ਼ਾਸਨ ਨੂੰ ਪਰਚੀ ਮੁਹੱਈਆ ਕਰਦੇ ਹਾਂ ਜੀ, ਨਾਈਟ ਸਟੇ ਦੀ ਇਕਹੱਤਰ ਰੁਪਏ ਪਰਚੀ ਜੀ, ਪਰ ਟ੍ਰਿਪ ਚੌਵੀ ਰੁਪਏ ਪਰਚੀ ਜੀ, ਜਿਸ ਤੋਂ ਪ੍ਰਸ਼ਾਸਨ ਨੂੰ ਪੱਚੀ ਤੋਂ ਤੀਹ ਹਜ਼ਾਰ ਦੀ ਇਨਕਮ ਲਗਭਗ ਡੇਲੀ ਦੀ ਹੈ ਜੀ।
ਡੇਲੀ ਦੀ?
ਹਾਂ, ਡੇਲੀ ਡੇਲੀ ਸਰ, ਡੇਲੀ। ਉਹ ਨਗਰ ਕੌਂਸਲ ਪਤਾ ਨਹੀਂ ਬੱਸ ਸਟੈਂਡ ਦੇ ਬਜਾਏ ਲਾਉਣ ਦੀ ਪੈਸਾ ਕਿੱਥੇ ਯੂਜ਼ ਕਰ ਰਿਹਾ ਜੀ। ਬੱਸ ਸਟੈਂਡ ਤੇ ਕੋਈ ਰੁਪਈਆ ਨਹੀਂ ਲਾ ਰਿਹਾ ਜੀ, ਨਾ ਹੀ ਕੋਈ ਸਵਾਰੀਆਂ ਲਈ ਪ- ਪਾਣੀ ਦਾ ਪ੍ਰਬੰਧ ਹੈ ਜੀ, ਨਾ ਕਿ ਉਹਨਾਂ ਬੈਠਣ ਲਈ, ਨਾ ਹੀ ਡਰਾਈਵਰਾਂ ਕੰਡਕਟਰਾਂ ਲਈ ਇੱਥੇ ਕੋਈ ਸਰ ਕੋਈ ਪ੍ਰਬੰਧ ਨਹੀਂ। ਜਦੋਂ ਸਾਡੇ Conductor ਸਾਹਿਬ ਆਏ ਸੀਗੇ, ਬੱਸ ਦੇ ਉੱਪਰ ਪਏ ਰੋਟੀ ਖਾ ਕੇ, ਉਹਨਾਂ ਨੇ ਚਾਰ ਘੰਟੇ ਸੋਣਾ ਸੀਗਾ ਜੀ। ਚੋਰ ਆਉਂਦੇ ਆ, ਕਿਉਂਕਿ ਉਰੇ ਕੋਈ ਸਿਕਿਉਰਿਟੀ ਨਹੀਂ ਹੈ, ਉਹ ਆ ਕੇ ਬੱਸ ਦੇ ਉੱਪਰ ਚੜੇ ਆਰਾਮ ਨਾਲ, ਉਹ Conductor ਦੇ ਉੱਪਰ ਸਪਰੇਅ ਕੀਤੀ ਜੀ ਉਹਨਾਂ ਨੇ।
ਅੱਛਾ।
ਸਪਰੇਅ ਕਰਨ ਉਪਰੰਤ ਉਹਨਾਂ ਨੇ ਉਹ Conductor ਦਾ ਬਕਸਾ ਚੱਕਿਆ, ਬੈਗ ਚੱਕ ਲਿਆ ਜੀ, ਬੈਗ ਦੇ ਵਿੱਚ ਬਕਸਾ ਸੀ ਬਕਾਇਦਾ, ਉਸਦੀ ਮਸ਼ੀਨ ਸੀ, ਨਾਲ ਹੀ ਕੈਸ਼ ਤੇ ਨਾਲ ਹੀ ਇੱਕ ਮੋਬਾਈਲ ਸੀਗਾ ਜੀ Conductor ਦਾ। ਉਹ ਲੈ ਕੇ ਚਲੇ ਗਏ। ਚਲੋ ਬਾਅਦ ਚ ਰੌਲਾ ਪਿਆ, ਉਸ Conductor ਨੂੰ ਕੋਈ ਹੋਸ਼ ਵਾਸ ਨਹੀਂ ਸੀ। ਚਾਰ ਪੰਜ ਬੰਦਿਆਂ ਨੇ ਜਾ ਕੇ ਉਹਨੂੰ ਕਈ ਵਾਰਾਂ ਚ ਉਠਾਇਆ, ਯਤਨ ਕਰਾਇਆ, ਉੱਠਿਆ ਨਹੀਂ ਗਿਆ। ਉਸ ਤੋਂ ਬਾਅਦ ਉੱਠੇ ਜੀ ਉਹ ਦਸ ਪੰਦਰਾਂ ਮਿੰਟ ਕੋਸ਼ਿਸ਼ ਕਰਨ ਦੇ ਬਾਵਜੂਦ। ਪਾਣੀ ਪੂਣੀ ਪਾਇਆ ਉਹਨਾਂ ਤੇ, ਕਿਉਂਕਿ ਉਹਨਾਂ ਉੱਪਰ ਸਪਰੇਅ ਕੀਤੀ ਹੋਈ ਸੀ ਜੀ। ਚੋਰਾਂ ਦੇ ਇੰਨੇ ਬੇਖੌਫ ਹੋ ਰਹੇ ਨੇ ਜੋ ਆਪਣਾ ਆਉਂਦੇ ਆ, ਚੋਰੀ ਕਰਦੇ ਆ। ਇਸ ਤੋਂ ਪਹਿਲਾਂ ਵੀ ਅਸੀਂ ਇੱਕ ਵਾਰਾਂ ਛੱਬੀ ਤਿੰਨ ਦੋ ਹਜ਼ਾਰ ਚੌਵੀ ਨੂੰ ਬੱਸ ਸਟੈਂਡ ਬੰਦ ਕੀਤਾ ਸੀ। ਪਹਿਲਾਂ ਸਾਡੀਆਂ ਗੱਡੀਆਂ ਦੀਆਂ ਬੈਟਰੀਆਂ ਚੋਰੀ ਹੋਈਆਂ ਸੀ ਜੀ।
ਤੇ ਪਹਿਲਾਂ ਵੀ ਇਹ ਕੰਮ ਹੋ ਗਿਆ?
ਹਾਂ, ਪਹਿਲਾਂ ਸਾਨੂੰ ਐਸਡੀਐਮ ਮੈਡਮ ਵੱਲੋਂ ਲਿਖ ਕੇ ਦਿੱਤਾ ਗਿਆ ਸੀ ਵੀ ਅਸੀਂ ਚੌਕੀਦਾਰ ਜਾਂ ਸਿਕਿਉਰਿਟੀ ਤੁਹਾਨੂੰ ਮੁਹੱਈਆ ਕਰਾਵਾਂਗੇ, ਬੱਸ ਸਟੈਂਡ ਦੀ ਚਾਰ ਦੀਵਾਰੀ ਕਰਾਂਗੇ ਤੇ ਗੇਟ ਲਾਵਾਂਗੇ, ਜਦ ਕਿ ਅੱਜ ਤੱਕ ਕੋਈ ਅਜਿਹਾ ਮਸਲਾ ਨਹੀਂ ਜੀ ਇਹਨਾਂ ਨੇ ਹੱਲ ਕਰਵਾਇਆ ਕੀਤਾ।
ਜਿਹੜਾ ਤੁਸੀਂ ਪਰਚੀ ਡੇਲੀ ਕਟਾਉਣੇ ਹੋ, ਪੱਚੀ ਤੀਹ ਹਜ਼ਾਰ ਰੁਪਏ ਇਨਕਮ ਆ ਬੱਸ ਸਟੈਂਡ ਦੀ, ਉਹ ਫਿਰ ਤੁਹਾਡੇ ਲਈ ਹੈ ਵੈਸੇ ਤਾਂ, ਤੁਹਾਡੀ ਹੈਲਪ ਲਈ ਹੈ।
ਨਹੀਂ ਸਰ, ਹਾਂਜੀ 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 ਸਰ, ਉਹ ਉਹਦਾ ਬਣਦਾ ਮ- ਮਸਲਾ ਵੀ ਆਪਾਂ ਬੱਸ ਸਟੈਂਡ ਤੇ ਲਾਈਏ ਜੀ, ਬੱਸ ਸਟੈਂਡ ਦਾ ਕੋਈ ਆਪਾਂ ਸਵਾਰੀਆਂ ਵਾਸਤੇ, ਕੰਡਕਟਰਾਂ ਡਰਾਈਵਰਾਂ ਵਾਸਤੇ ਸਹੂਲਤ ਪ੍ਰਦਾਨ ਕਰੀਏ ਜੀ।
ਸਹੀ ਹੈ, ਹਾਂ।
ਪਰ ਇਸ ਦੇ ਉਲਟ ਇੱਥੇ ਇੱਕ ਰੁਪਈਆ ਨਹੀਂ ਲੱਗਦਾ ਜੀ। ਕੋਈ ਬੱਸ ਸਟੈਂਡ ਦਾ ਕੋਈ ਮਸਲਾ ਮਤਲਬ ਨਹੀਂ ਕੋਈ ਕਰ ਹੱਲ ਕਰ ਰਹੇ ਜੀ। ਪ੍ਰਸ਼ਾਸਨ ਆਪਣਾ ਪਰਚੀ ਤੱਕ ਮਤਲਬ ਰੱਖ ਰਿਹਾ, ਪੈਸੇ ਇਕੱਠੇ ਕਰਦੇ ਜੀ ਤੇ ਆਪਣਾ ਲੈ ਜਾਂਦੇ ਜੀ।
ਤੁਹਾਡਾ ਕੀ ਨਾਮ ਆ ਜੀ?
ਮੇਰਾ ਪਵਨ ਸ਼ਰਮਾ ਨਾਮ ਹੈ।
ਕਿਹੜਾ ਡਿਪੂ ਤੁਹਾਡਾ?
ਮੇਰਾ ਸੰਗਰੂਰ ਡਿਪੂ ਹੈ ਸਰ।
ਸੰਗਰੂਰ ਡਿਪੂ। ਕੀ ਕਹੋਗੇ Malerkotla ਜਿਹੜਾ ਬੱਸ ਸਟੈਂਡ ਦੇ ਹਾਲਾਤਾਂ ਬਾਰੇ ਕੀ ਕਹੋਗੇ?
Malerkotla ਬੱਸ ਸਟੈਂਡ ਤਾਂ ਆਪਾਂ ਕਹਿ ਹੀ ਨਹੀਂ ਸਕਦੇ ਜੀ ਇਹਨੂੰ, ਕਿਉਂਕਿ ਉਰੇ ਬੈਠ ਕੇ ਬੰਦਾ ਰੋਟੀ ਨਹੀਂ ਖਾ ਸਕਦਾ ਜੀ।
ਹੂੰ
ਜਦੋਂ ਆਪਾਂ ਅਸੀਂ ਰੂਟ ਤੋਂ ਆਉਂਦੇ ਆ ਜੀ, ਰੂਟ ਤੋਂ ਆ ਕੇ ਚੱਲ ਰੋਟੀ ਖਾਂਦੇ ਆ, ਪਾਣੀ ਪੀ- ਚਾਹ ਚੂ ਪੀਂਦੇ ਆ, ਕੋਈ ਮਤਲਬ ਬੈਠ ਕੇ ਆਪਾਂ ਰੋਟੀ ਪਾਣੀ ਵੀ ਨਹੀਂ ਬੈਠ ਸ- ਅਹ ਬੈਠ ਕੇ ਖਾ ਸਕਦੇ, ਮਤਲਬ ਇਤਨਾ ਬੁਰਾ ਬੁਰਾ ਹਾਲ ਹੈ ਜੀ ਉਰੇ, ਬਹੁਤ ਜ਼ਿਆਦਾ ਜੀ।
ਹੂੰ, ਕਿਉਂ ਕਿਉਂ ਨਹੀਂ ਖਾਂਦੇ? ਗੰਦਗੀ ਜ਼ਿਆਦਾ ਹੈ?
ਗੰਦਗੀ ਜ਼ਿਆਦਾ ਜੀ, ਕੋਈ ਸਫਾਈ ਦਾ ਕੋਈ ਮਤਲਬ ਉਰੇ ਹੋਣੀ ਹੈ ਜੀ, ਸਫਾਈ ਨਹੀਂ ਕਰਦਾ ਜੀ ਕੋਈ। ਸਫਾਈ ਤੁਸੀਂ ਆਪ ਜਾ ਕੇ ਦੇਖੋ ਜੀ, ਅੰਦਰੋਂ ਕੋਈ ਕੁਝ ਵੀ ਸਫਾਈ ਨਹੀਂ ਹੈ। ਬਾਥਰੂਮ 'ਚ ਜਾ ਕੇ ਦੇਖ ਲਓ ਜੀ, ਬਾਥਰੂਮ ਨਹੀਂ, ਆਪਾਂ ਬਾਥਰੂਮ ਨਹੀਂ ਜਾ ਸਕਦੇ ਜੀ ਕਿਤੇ ਵੀ, ਮਤਲਬ ਆਏ ਨਹੀਂ ਹੈਗਾ ਜੀ ਕੋਈ ਸਫਾਈ ਹੈ। ਜਾਂ ਬੱਸ ਬੈਕ ਕਰਦੇ ਆ ਜੀ, ਬੱਸ ਬੈਕ ਕਰਦੇ ਹੋਏ ਉਰੇ ਜਦਕਿ ਬੱਸ ਸਟੈਂਡ ਦੇ ਅੰਦਰ ਕੋਈ ਵੀ ਮਤਲਬ ਮੋਟਰਸਾਈਕਲ ਜਾਂ ਕਾਰ ਨਹੀਂ ਜਾਣੀ ਚਾਹੀਦੀ ਜੀ। ਅਸੀਂ ਬੈਕ ਕਰਦੇ ਹਾਂ ਜੀ ਗੱਡੀ, ਕੋਈ ਮੋਟਰਸਾਈਕਲ ਵਾਲਾ ਕੋਈ ਵੀ ਹਾਦਸਾ, ਮਤਲਬ ਕਈ ਵਾਰ ਹਾਦਸੇ ਹੋਏ ਨੇ ਜੀ ਇਸ ਕਰਕੇ।
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਗੁਰਦਿੱਤ ਸਿੰਘ।
ਕਿਹੜਾ ਡਿਪੂ ਤੁਹਾਡਾ?
ਅਹ ਮੇਰਾ ਡਿਪੂ ਲੁਧਿਆਣਾ। ਮੈਂ ਐਜ਼ ਏ ਐਡਵਾਂਸ ਬੁਕਿੰਗ ਕੰਮ ਕਰਦਾ ਤੇ ਮੈਨੂੰ ਸੱਤ ਸਾਲ ਦੇ ਕਰੀਬ ਹੋ ਗਏ ਇਸ ਅੱਡੇ 'ਚ ਜੌਬ ਕਰਦੇ ਨੂੰ। ਬਟ ਇੱਥੇ ਨਾ ਬਹੁਤ ਬੁਰਾ ਹਾਲ ਆ। ਆਪਾਂ ਜੇ ਕਮੀਆਂ ਗਿਣਾਉਣ ਲੱਗ ਗਏ ਟਾਈਮ ਥੋੜਾ ਰਹਿ ਜੂ, ਪਰ ਕਮੀਆਂ ਬਹੁਤ ਜ਼ਿਆਦਾ ਨੇ। ਪਰ ਜਿਹੜਾ ਅੱਜ ਮੇਨ ਮੁੱਦਾ ਹੈਗਾ, ਇਹ ਹੈਗਾ ਚੋਰੀ ਦਾ। ਇਹਦੇ ਮੇਨ ਤਿੰਨ ਕਾਰਨ ਨੇ। ਨੰਬਰ ਇੱਕ ਤੇ ਇੱਥੇ ਕੋਈ ਸਿਕਿਉਰਿਟੀ ਗਾਰਡ ਨਹੀਂ, ਨੰਬਰ ਦੋ ਤੇ ਕੋਈ ਸੀਸੀਟੀਵੀ ਕੈਮਰਾ ਨਹੀਂ ਹੈਗਾ, ਤੇ ਨੰਬਰ ਤਿੰਨ ਤੇ ਵੀ ਹੋਰ ਵੀ ਬਹੁਤ ਕਮੀਆਂ ਨੇ।
ਮੇਨ ਗੇਟ ਨਹੀਂ ਕੋਈ।
ਹਾਈ ਮੇਨ ਗੇਟ ਨਹੀਂ ਹੈਗਾ। ਇਹਨਾਂ ਦਾ ਕੋਈ ਨਾ ਕੋਈ ਪ੍ਰਬੰਧ ਕਰਨਾ ਚਾਹੀਦਾ। ਅਸੀਂ ਪਹਿਲਾਂ ਵੀ ਐਪਲੀਕੇਸ਼ਨਾਂ ਦਿੱਤੀਆਂ ਨੇ, ਬਟ ਕੋਈ ਉਹ ਕਾਰਵਾਈ ਨਹੀਂ ਹੋਈ।
ਸੋ
ਪਹਿਲਾਂ ਵੀ ਇੱਕ Conductor ਦਾ ਇੱਥੇ ਮੋਬਾਈਲ ਚੋਰੀ ਹੋਇਆ, ਉਸ ਤੋਂ ਪਹਿਲਾਂ ਬੈਟਰੀਆਂ ਚੋਰੀ ਹੋਈਆਂ ਨੇ। ਬਟ ਇੱਥੇ ਜਿਹੜੀ ਅੱਡੇ ਦੀ ਇਨਕਮ ਆ, ਉਹਦਾ ਜੇ ਦਸ ਪਰਸੈਂਟ ਵੀ ਇੱਥੇ ਲੱਗ ਜੇ ਨਾ, ਬਹੁਤ ਜ਼ਿਆਦਾ ਸੁਧਾਰ ਹੋ ਸਕਦਾ। ਪਰ ਅੱਡੇ ਤੇ ਕੋਈ ਲੱਗ ਨਹੀਂ ਰਿਹਾ ਤੇ ਸਵਾਰੀਆਂ ਵਾਸਤੇ ਕੋਈ ਪੱਖਾ ਨਹੀਂ ਹੈਗਾ। ਕਮੀਆਂ ਬਹੁਤ ਨੇ।
ਪਰ ਬੈਨੀਫਿਟ ਕੋਈ ਨਹੀਂ।
ਸੋ ਸਵਾਲੀਆ ਚਿੰਨ੍ਹ Malerkotla ਬੱਸ ਸਟੈਂਡ ਤੇ, ਜਿਹੜਾ ਕਿ ਪਿਛਲੀਆਂ ਸਰਕਾਰਾਂ ਵੇਲੇ ਵੇਲੇ ਵੀ ਪੂਰਾ ਚਰਚਾ ਦੇ ਵਿੱਚ ਰਿਹਾ ਕਿ ਇਸ ਇਸ ਦੇ ਨਾਲ ਦੀ ਬਿਲਡਿੰਗ ਜਗ੍ਹਾ ਜਿਹੜੀ ਉਸ ਨੂੰ ਖੋਲ ਕੇ ਬੱਸ ਸਟੈਂਡ ਵੱਡਾ ਕੀਤਾ ਜਾਵੇਗਾ, ਜਾਂ ਇਹ ਬ- ਚਰਚਾ ਸੀ ਵੀ ਬੱਸ ਸਟੈਂਡ ਜਿਹੜਾ ਕਿਤੇ ਬਾਹਰੇ ਵੱਡਾ ਬਣੇਗਾ। ਪਰ Malerkotla ਜਿਹੜਾ ਕਿ ਬੱਸ ਸਟੈਂਡ ਹੈ, ਇਸ ਦੇ ਵਿੱਚ ਨਾ ਤਾਂ ਕੋਈ ਮੇਨ ਗੇਟ ਹੈ, ਨਾ ਕੋਈ ਇਨ ਗੇਟ ਹੈ, ਨਾ ਕੋਈ ਆਊਟ ਗੇਟ ਹੈ, ਜਿਹਦੇ ਵਿੱਚ ਰਾਤ ਨੂੰ ਚੋਰ ਵੀ ਪੂਰਾ ਬੇਖੌਫ ਨਾਲ ਘੁੰਮਦੇ ਨੇ। ਜਿਵੇਂ ਕਿ ਸ਼ਹਿਰ ਦੇ ਵਿੱਚ ਤੁਸੀਂ ਦੱਸਿਆ ਤੁਹਾਨੂੰ ਪਹਿਲਾਂ ਵੀ ਲਗਾਤਾਰ ਚੋਰੀਆਂ ਹੋ ਰਹੀਆਂ ਨੇ। ਸੋ ਹੁਣ ਚੋਰਾਂ ਦੇ ਹੌਸਲੇ ਨੇ ਬੁਲੰਦ ਹੋ ਗਏ ਕਿ ਇੱਕ ਸੁੱਤੇ ਪਏ ਮੁਲਾਜ਼ਮ ਦੇ ਉੱਪਰ ਸਪਰੇਅ ਛਿੜਕ ਕੇ ਜਿਹੜਾ ਕਿ ਉਹਦਾ ਸਾਰਾ ਸਮਾਨ ਲੁੱਟ ਲਿਆ ਜਾਂਦਾ ਹੈ। ਸੋ ਜਾਣਾਂਗੇ ਪ੍ਰਸ਼ਾਸਨ ਦਾ ਇਸ ਦੇ ਵਿੱਚ ਕੀ ਕਹਿਣਾ ਹੈ। ਧੰਨਵਾਦ ਜੀ।
ਵੱਧ ਰਿਹਾ ਪਰਸ ਦੇ ਉੱਤੇ ਕਿਸੇ ਇੱਕ ਦੁਕਾਨਾਂ ਚੋਰੀ ਹੋਈ ਹੈ। ਅੱਜ ਬੱਸ ਦੇ ਵਿੱਚੋਂ ਜਿਹੜਾ ਹੈਗਾ ਕਾਫੀ ਮਾਤਰਾ 'ਚ Conductor ਦਾ ਸਮਾਨ ਜਾਂ ਕੈਸ਼ ਗਾਇਬ ਕੀਤਾ ਗਿਆ, ਇਸ ਸੰਬੰਧ ਦੇ ਵਿੱਚ ਕੀ ਕਹਿਣਾ ਚਾਹੁੰਦੇ?
ਜਿਹੜੀ ਅੱਜ ਹੈ ਜਿਹੜੀ ਇੱਕ Conductor ਦਾ ਜਿਹੜਾ ਉ- ਉੱਤੇ ਬੱਸ ਦੇ ਉੱਤੇ ਸੁੱਤੇ ਪਏ ਸੀ, ਉਹਨਾਂ ਦਾ ਜਿਹੜਾ ਬੈਗ ਦੇ ਵਿੱਚੋਂ ਉਹ ਜਿਹੜਾ ਕੈਸ਼ ਤੇ ਮਸ਼ੀਨ ਜਿਹੜੀ ਚੋਰੀ, ਉਹਦੇ ਰਿਗਾਰਡਿੰਗ ਅਸੀਂ ਐਫ I R lodge ਕਰਤੀ ਹੈ। ਉਹਦੇ ਸੰਬੰਧ ਦੇ ਵਿੱਚ ਜਿਹੜੀ ਹੈ ਆਪਣੇ ਪ੍ਰਧਾਨ ਜੀ ਨਾਲ ਖੜੇ ਆ। ਇਹਨਾਂ ਦੀ ਜਿਹੜੀ ਡਿਮਾਂਡ ਹੈ, ਜਿਹੜੀ ਮੇਨ ਡਿਮਾਂਡ ਤਾਂ ਇਹਨਾਂ ਦੀ ਇਹ ਹੈ ਵੀ ਇੱਥੇ ਜਿਹੜੇ ਬੱਸ ਸਟੈਂਡ ਨੂੰ ਜਿਹੜੇ ਮੇਨ ਗੇਟ ਲੱਗਣੇ ਚਾਹੀਦੇ ਆ ਤੇ ਇੱਕ ਇਹਨਾਂ ਦਾ ਅੰਦਰ ਸੀਸੀਟੀਵੀ ਕੈਮਰੇ ਹੋਣੇ ਚਾਹੀਦੇ ਆ ਤੇ ਇਹਨਾਂ ਦੇ ਬੱਸ ਦੇ Conductor ਤੇ Driver ਦੇ ਰਹਿਣ ਲਈ ਰੂਮ ਹੋਣਾ ਚਾਹੀਦਾ ਹੈ ਤੇ ਸਫਾਈ ਦਾ ਪ੍ਰਬੰਧ ਹੋਣਾ ਚਾਹੀਦਾ। ਉਹਦੇ ਰਿਗਾਰਡਿੰਗ ਅਸੀਂ ਐਸਡੀਐਮ ਸਾਹਿਬ ਨੂੰ ਰਿਕੁਐਸਟ ਕੀਤੀ ਹੈ। ਇਹਨਾਂ ਦੀ ਦਸ ਵਜੇ ਇਹਨਾਂ ਦੀ ਮੀਟਿੰਗ ਰਖਾਈ ਹੈ ਐਸਡੀਐਮ ਸਾਹਿਬ ਦੇ ਨਾਲ, ਜਿੱਥੇ ਈਓ ਸਾਹਿਬ ਵੀ ਹੋਣਗੇ। ਇਹਨਾਂ ਨਾਲ ਬਹਿ ਕੇ ਜਿਹੜਾ ਜਿਵੇਂ ਵੀ ਇਹਨਾਂ ਡਿਮਾਂਡ ਹੋਣਗੇ, ਉਹਨਾਂ ਦਾ ਅਸੀਂ ਹੱਲ ਕਰਵਾ ਦਾਂਗੇ ਇਹਨਾਂ ਦੀ।
ਜਿਵੇਂ ਕਿ ਦੇਖਿਆ ਜਾਵੇ ਸ਼ਹਿਰ ਦੇ ਵਿੱਚ ਜਗ੍ਹਾ ਜਗ੍ਹਾ ਸਰਕਾਰੀ ਕੈਮਰੇ ਲੱਗੇ ਗਏ ਨੇ, ਕੀ ਗੱਲ ਇੱਥੇ ਸਰਕਾਰੀ ਕੈਮਰੇ ਨਹੀਂ ਹੈਗੇ ਜਿੰਨੇ ਤੇ ਆਪਾਂ ਪਛਾਣ ਨਹੀਂ ਕਰ ਸਕਦੇ ਵੀ ਕਿਹੜਾ ਬੰਦਾ ਹਰਕਤਾਂ ਕਰ ਰਿਹਾ ਹੈ?
ਨਹੀਂ, ਉਹਦਾ ਉਹ ਕੈਮਰੇ ਜਿਹੜੇ ਚੱਲਦੇ ਪਏ ਆ, ਉਹ ਚੈੱਕ ਕਰਕੇ ਉਹ ਬਾਅਦ ਚ ਕਰ ਦਾਂਗੇ। ਪਹਿਲਾਂ ਉਹਨਾਂ ਦੀ ਜਿਹੜੀ ਮੀਟਿੰਗ ਐਸਡੀਐਮ ਸਾਹਿਬ ਨਾਲ ਕਰਵਾ ਦਈਏ।
ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਅਪਰਾਪਾਲ ਸਿੰਘ।
ਆਪਣਾ ਈਓ ਈਓ Malerkotla.
ਹਾਂਜੀ ਹਾਂਜੀ ਹਾਂ
ਸਰ, ਜੋ ਬੱਸ ਸਟੈਂਡ ਦੇ ਵਿੱਚ ਜਿਹੜੇ ਕਿ ਕੰਡਕਟਰਾਂ ਨੇ ਰੋਸ ਮੁਜ਼ਾਹਰਾ ਕੀਤਾ ਵੀ ਜਿਹੜਾ ਕਿ ਅਸੀਂ ਪਰਚੀ ਕਟਾਉਣੇ ਆ ਜ਼ਰੂਰ ਨਗਰ ਨਿਗਮ ਨੂੰ, ਪਰ ਸਾਡੀ ਸਹੂਲਤ ਲਈ ਜਿਹੜਾ ਕਿ ਨਾ ਤਾਂ ਕੋਈ ਸਿਕਿਉਰਿਟੀ ਗਾਰਡ ਵਗੈਰਾ, ਨਾ ਗੇਟ ਨੇ, ਨਾ ਹੀ ਕੋਈ ਸਫਾਈ ਦਾ ਪ੍ਰਬੰਧ ਹੈ। ਸਰ, ਕੀ ਕਹੋਗੇ ਜੀ?
ਇਹਦੇ ਇਹਦੇ ਵਿੱਚ ਜਿਹੜਾ ਹੈਗਾ ਨਾ, ਜਿਹੜੀ ਜਗ੍ਹਾ ਆਪਾਂ ਬੱਸ ਅੱਡਾ ਫੀਸ ਲੈਂਦੇ ਆ, ਸਾਰੇ ਸ਼ਹਿਰਾਂ ਦੇ ਵਿੱਚ ਜਿੱਥੇ ਨਗਰ ਕੌਂਸਲ ਦੇ ਬੱਸ ਅੱਡੇ ਨੇ, ਉੱਥੇ ਬੱਸ ਅੱਡਾ ਫੀਸ ਨਗਰ ਕੌਂ- ਨਗਰ ਕੌਂਸਲ ਕਲੈਕਟ ਕਰਦੀ ਹੈ, ਠੀਕ ਹੈ। ਉਹਦੀ ਜਗ੍ਹਾ ਆਪਾਂ ਨੂੰ ਉਹ ਉਹਨਾਂ ਨੂੰ ਜਗ੍ਹਾ ਦਿੱਤੀ ਹੋਈ ਹੈ, ਠੀਕ ਹੈ। ਆਪਾਂ ਉਹਨਾਂ ਨੂੰ ਅਹ, ਇੱਕ ਰੂਮ ਵੀ ਦਿੱਤਾ ਹੋਇਆ, ਉਹਨਾਂ ਦਾ ਰੈਸਟ ਰੂਮ ਵੀ ਦਿੱਤਾ ਹੋਇਆ ਤੇ ਉਹਦੇ ਕਰਕੇ ਜਿਹੜੀ ਬੱਸ ਅੱਡਾ ਫੀਸ ਤਾਂ ਜਿਹੜਾ ਜਿਵੇਂ ਚੱਲਦੀ ਹੈ, ਸਾਰੇ ਸ਼ਹਿਰਾਂ ਦੇ ਵਿੱਚ ਚੱਲਦੀ ਹੈ।
ਸਰ, ਸਫਾਈ ਦਾ ਅ, ਹੈ ਨਹੀਂ?
ਸਫਾਈ ਦਾ ਸਫਾਈ ਦਾ ਕੋਈ ਐਸਾ ਨਹੀਂ ਹੈਗਾ। ਮੈਂ ਹੁਣ ਸੈਨੀਟਰੀ ਇੰਸਪੈਕਟਰ ਨੂੰ ਭੇਜਿਆ, ਜੇ ਕੋਈ ਕਮੀ ਪੇਸ਼ੀ ਹੈ ਦੂਰ ਕਰਵਾ
ਸਰ, ਬਹੁਤ ਕਮੀ ਪੇਸ਼ੀ ਹੈ ਜੀ ਉੱਥੇ, ਬਾਥਰੂਮ ਸਫਾਈ ਨਹੀਂ, ਲੋਕਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਹੋ ਰਹੀ ਹੈ। ਤੁਸੀਂ visit ਕੀਤਾ ਜੀ
ਕਰਵਾ ਦਿੰਦੇ ਸਫਾਈ। ਮੈਂ ਵਿਜ਼ਿਟ, ਹਾਂ, ਅਸੀਂ ਹੁਣ ਜਾ ਰਹੇ ਹਾਂ, ਮੇਰੇ ਨਾਲ ਸਾਡੇ ਮਿਊਨਿਸਪਲ ਇੰਜੀਨੀਅਰ ਜਾ ਰਹੇ ਹਾਂ।
ਉੱਥੇ ਜਾਓਗੇ?
ਹਾਂ, ਉੱਥੇ ਚੈੱਕ ਕਰਕੇ ਜੋ ਕਮੀ ਪੇਸ਼ੀ ਕਰਵਾ ਦਾਂਗੇ।